ਮੇਰਾ ਨਾਮ ਸੁਰਜੀਤ ਕੁਮਾਰ ਹੈ ਜੀ ਤੇ ਮੈਂ ਗਲੀ ਨੰਬਰ 19 'ਚ ਪਵਨ ਨਗਰ ਰਹਿੰਦਾ ਜੀ।
ਹਾਂਜੀ। ਕੀ ਗੱਲ ਕੀ ਹੋਈ ਭਾਈ ਅੱਜ ਦੀ?
ਮੈਂ ਘਿਓ ਮੰਡੀ ਲਾਗੋਂ ਕਿਤਾਬਾਂ ਦੀ ਸੇਲ ਦੇ ਪੈਸੇ ਵੱਟ ਕੇ ਐਕਟਿਵਾ 'ਚ ਰੱਖ ਕੇ ਆ ਰਿਹਾ ਸੀ ਜੀ।
ਹਾਂਜੀ।
ਇੱਥੇ ਗਲੀ ਨੰਬਰ 20 ਦੇ ਵਿੱਚ ਆ ਕੇ ਤੇ ਮੇਰੇ ਮਗਰ ਮੋਟਰਸਾਈਕਲ ਤੇ ਤਿੰਨ ਬੰਦੇ ਲੱਗ ਗਏ।
ਅੱਛਾ ਜੀ।
ਉਹਨਾਂ ਨੇ ਪਹਿਲਾਂ ਮੈਨੂੰ ਮੋਟਰਸਾਈਕਲ ਦੇ ਨਾਲ, ਮੈਂ ਐਕਟਿਵਾ ਤੇ ਸੀ, ਮੈਨੂੰ ਉਹਨਾਂ ਧੱਕਾ ਮਾਰਿਆ, ਮੈਂ ਡਿੱਗ ਪਿਆ। ਇੱਕ ਨੇ ਛੁਰੀ ਕੱਢ ਲਈ ਜੀ, ਉਹ ਛੁਰੀ ਕੱਢ ਕੇ ਮਾਰੀ ਆ।
ਅੱਛਾ ਜੀ।
ਮੈਨੂੰ, ਮੈਂ ਕੰਧ ਨਾਲ ਵੱਜਾ ਤੇ ਮੇਰੇ ਆ ਸੱਟਾਂ ਲੱਗ ਗਈਆਂ ਜੀ।
ਅੱਛਾ ਜੀ।
ਉਹ ਡਿੱਗੀ ਦੇ ਵਿੱਚ 4 ਲੱਖ ਰੁਪਈਆ ਸੀ ਜੀ।
ਅੱਛਾ ਜੀ।
ਉਹ ਉਹਨਾਂ ਨੇ ਡਿੱਗੀ ਖੋਲ ਕੇ ਤੇ ਉਹ 4 ਲੱਖ ਰੁਪਈਆ ਲੈ ਕੇ ਤੇ ਪਵਨ ਨਗਰ ਬਾਜ਼ਾਰ ਨੂੰ ਨਿਕਲ ਗਿਆ ਜੀ।
ਕਿੰਨੀ?
ਇਹ 25-30 ਸਾਲ ਦੇ ਵਿੱਚ ਜੀ।
ਕੋਈ ਮੂੰਹ ਤੇ ਕੱਪੜਾ ਬੰਨਿਆ ਜਾਂ ਕੋਈ ਬੰਨਿਆ ਸੀ ਕੁਝ ਉਹਨਾਂ ਨੇ?
ਇਹ ਇੱਕ ਸਰਦਾਰ ਸੀ ਜੀ।
ਅੱਛਾ ਜੀ।
ਦੋ ਕਾਲੇ ਸੀ ਜੀ।
ਅੱਛਾ ਜੀ।
ਤੇ ਹਾਂਜੀ, ਕਾਲੇ ਰੰਗ ਦਾ ਜੀ।
ਕਾਹਤੇ ਆਏ ਨਾਲ?
ਕਿਹੜਾ ਮੋਟਰ ਸਪਲੈਂਡਰ ਸੀ, ਕਿਹੜਾ ਸੀ?
ਮੈਂ ਪਛਾਣ ਨਹੀਂ ਸਕਿਆ ਕਿਹੜਾ, ਪਰ ਨਹੀਂ, ਕੋਈ ਨਹੀਂ ਪਤਾ ਲੱਗਾ ਜੀ।
ਕੋਈ ਗੱਡੀ ਨੰਬਰ ਵਗੈਰਾ ਕੋਈ ਪਤਾ ਲੱਗਾ?
ਤੇ ਕਿੱਥੇ?
ਨਹੀਂ, ਮੈਨੂੰ ਘਿਓ ਮੰਡੀ ਲੱਗਿਆ ਹੋਊਗਾ, ਮੈਨੂੰ ਇਹ ਸ਼ੱਕ ਨਹੀਂ ਵੀ ਮੇਰੇ
ਉੱਥੋਂ ਘਿਓ ਮੰਡੀ ਤੇ ਲੱਗੇ ਹੋਣਗੇ।
ਤੁਹਾਨੂੰ ਨਹੀਂ ਪਤਾ ਲੱਗਾ ਸੀ ਕਿ
ਮੈਨੂੰ ਨਹੀਂ ਪਤਾ ਲੱਗਾ। ਮੈਨੂੰ 20 ਨੰਬਰ 'ਚ ਆ ਕੇ, ਜਦੋਂ ਪਵਨ ਨਗਰ 20 ਨੰਬਰ ਗਲੀ 'ਚ ਆ ਗਏ ਆ, ਉਦੋਂ ਪਤਾ ਲੱਗਾ, ਜਦੋਂ ਮੈਨੂੰ ਬਿਲਕੁਲ ਮੇਰੇ ਅੱਗੇ ਆ ਕੇ ਉਹਨਾਂ ਮੋਟਰਸਾਈਕਲ ਲਾ ਲਿਆ।
ਤੇ ਕਿੰਨਾ ਕੁ ਅੰਦਾਜ਼ਾ ਨੁਕਸਾਨ?
4 ਲੱਖ ਰੁਪਏ ਜੀ।
4 ਲੱਖ ਰੁਪਏ।
ਹਾਂਜੀ।
ਹੁਣ ਕੀ
ਅਸੀਂ ਹੁਣ ਮੋਹਕਮਪੁਰੇ ਜਾ ਕੇ ਤੇ ਸ਼ਿਕਾਇਤ ਲਿਖਾਤੀ ਹੈ ਜੀ। ਮੌਕੇ ਤੇ ਐਸਐਸ ਆ ਗਏ ਆ ਤੇ ਮੌਕੇ ਤੇ ਵੇਖਣਗੇ ਵੀ ਕੀ ਗੱਲਬਾਤ ਹੈ।
ਇਹ ਹੁਣੇ ਸਾਨੂੰ ਇੰਟੀਮੇਸ਼ਨ ਪਹੁੰਚੀ ਸੀ, ਮੌਕੇ ਤੇ ਪਹੁੰਚੇ ਆ ਅਸੀਂ। ਸੀਸੀਟੀਵੀ ਕੈਮਰੇ ਵਾਚਣੇ ਸ਼ੁਰੂ ਕਰ ਦਿੱਤੇ ਆ। ਜਲਦੀ ਇਹਨਾਂ ਨੂੰ ਟਰੇਸ ਕਰਕੇ ਤੇ ਦੋਸ਼ੀਆਂ ਨੂੰ ਅਰੈਸਟ ਕਰਾਂਗੇ।
ਸਰ, ਕਿੰਨੇ?
ਇਹ ਤਿੰਨ ਦਿਸ ਰਹੇ ਅਜੇ ਤੇ ਮੋਟਰਸਾਈਕਲ 'ਚ, ਬਾਕੀ ਅਸੀਂ ਅਜੇ ਸ਼ੁਰੂ ਕੀਤੀ ਤਫਤੀਸ਼, ਬਾਕੀ ਤਫਤੀਸ਼ ਮੁਕੰਮਲ ਹੁੰਦੀ।
ਸੀਸੀਟੀਵੀ ਆਈ ਸਾਹਮਣੇ?
ਸੀਸੀਟੀਵੀ ਵੇਖਣੇ ਸ਼ੁਰੂ ਕੀਤੇ ਅਸੀਂ, ਫਿਰ ਜੋ ਵੀ ਸਾਹਮਣੇ ਆਇਆ ਤੁਹਾਨੂੰ ਫੈਕਟ ਸਾਰੇ ਦੱਸ ਦਾਂਗੇ।
ਸਰ, ਇਹ ਵੀ ਬੜੀ ਵੱਡੀ ਗੱਲ ਹੈ, ਕੀ ਸਮਝਦੇ ਜੀ?
ਇਹ ਹੁਣ ਵੇਖਦੇ ਆ ਜੀ, ਤਫਤੀਸ਼ ਕਰਦੇ ਆ ਸਾਰਾ। ਤਫਤੀਸ਼ ਦਾ ਪਾਰਟ ਹੈ। ਕੋਈ 4 ਲੱਖ ਰੁਪਏ ਡਿੱਗੀ 'ਚ ਪਏ ਆ, ਕਿਸੇ ਨੂੰ ਪਤਾ ਵਾ ਜਾਂ ਕਿੱਦਾਂ ਪਤਾ ਲੱਗਾ ਇਹਨਾਂ ਨੂੰ, ਉਹ ਸਾਰਾ ਵੇਖਦੇ ਆ ਜੀ। ਮੈਂ ਤਫਤੀਸ਼ ਸਾਰੀ ਕਰਕੇ ਫਿਰ ਤੁਹਾਨੂੰ
ਸਰ, ਜਿਹੜਾ ਬੰਦਾ ਕਿੱਥੋਂ ਦਾ ਰਹਿਣ ਵਾਲਾ ਸੀ, ਕੀ ਕੀ ਨਾਮ ਸੀ
ਇਹ ਪਵਨ ਨਗਰ ਦੇ ਰਹਿਣ ਵਾਲੇ ਆ, ਸਰਜੀਤ ਕੁਮਾਰ ਨਾਂ ਇਹਨਾਂ ਦਾ।
ਸਰ, ਕੰਮ ਕੀ ਕਰਦੇ ਸੀ ਇਹਨਾਂ ਦਾ?
ਇਹ ਕਿਤਾਬਾਂ ਦਾ ਕੰਮ ਕਰਦੇ ਨੇ ਦੱਸਣ ਮੁਤਾਬਕ। ਅਜੇ ਅਸੀਂ ਸ਼ੁਰੂ ਕੀਤੀ ਤਫਤੀਸ਼, ਬਾਕੀ ਤੁਹਾਨੂੰ ਤਫਤੀਸ਼ ਮੁਕੰਮਲ ਹੁੰਦੇ।
ਸਰ, ਜਿਹੜੇ ਮੁੰਡੇ ਸੀ ਉਹ ਕਿੰਨੀ ਕੁ ਉਮਰ ਸੀ ਉਹਨਾਂ ਦੀ ਜੀ?
ਅਜੇ ਜੀ ਅਸੀਂ ਸ਼ੁਰੂ ਪਹੁੰਚੇ ਆ ਮੌਕੇ ਤੇ ਹੁਣੇ, 15-20 ਮਿੰਟ ਪਹਿਲਾਂ ਦੀ ਗੱਲ ਆ, ਤੇ ਸਾਰਾ ਕਰਕੇ ਤੁਹਾਨੂੰ ਫਿਰ ਦੱਸ ਦਿੰਦੇ ਜੀ ਤਫਤੀਸ਼।